ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਤਾਂ ਅੱਜ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸੋ ਐਜੂਕੇਸ਼ਨ ਨਾਲ ਜੁੜੀ ਹੋਈ ਜਿਹੜੀ ਅਪਡੇਟ ਹੈ, ਪੋਸਟ ਤੇ ਅੰਡਰ ਗ੍ਰੈਜੂਏਟ, ਇਸ ਤੋਂ ਇਲਾਵਾ ਮੈਡੀਕਲ ਕੋਰਸ, ਇਹਦੇ ਸਮੇਤ ਜਿੰਨੀਆਂ ਵੀ ਬੁੱਕਸ ਜਿਹੜੀਆਂ ਆਉਂਦੀਆਂ ਨੇ, ਤਾਂ ਇਹ ਹੁਣ ਸਾਰੀਆਂ ਜਿਹੜੀਆਂ ਬਾਈ ਭਾਸ਼ਾਵਾਂ ਦੇ ਵਿੱਚ ਮਿਲਣਗੀਆਂ। ਤਾਂ ਇਹ ਅਪਡੇਟ ਆਈ ਹੈ, ਪੂਰੀ ਜਾਣਕਾਰੀ ਵਿਸਤਾਰ ਨਾਲ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਲਦੀ ਜਲਦੀ ਵੀਡੀਓ ਨੂੰ ਤੁਸੀਂ ਵੀ ਅੱਗੇ ਜਿਹੜੀ ਜ਼ਰੂਰ ਸਾਂਝੀ ਕਰ ਦਿਓ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਮੈਡੀਕਲ, ਇੰਜੀਨੀਅਰਿੰਗ, ਮੈਨੇਜਮੈਂਟ ਤੇ ਫਾਰਮੇਸੀ ਵਰਗੇ ਉੱਚ ਸਿੱਖਿਆ ਨਾਲ ਜੁੜੇ ਕੋਰਸਾਂ ਦੀ ਰਾਹ ਹੁਣ ਜਿਹੜੀ ਭਾਸ਼ਾ ਰੁਕਾਵਟ ਨਹੀਂ ਬਣੂਗੀ। ਵਿਦਿਆਰਥੀ ਹੁਣ ਆਪਣੀ ਪਸੰਦ ਨਾਲ ਬਾਈ ਭਾਰਤੀ ਭਾਸ਼ਾਵਾਂ ਚੋਂ ਕਿਸੇ ਵੀ ਭਾਸ਼ਾ 'ਚ ਇਹਨਾਂ ਦੀ ਪੜ੍ਹਾਈ ਹੈ ਜਿਹੜੀ ਹੁਣ ਉਹ ਆਪਣੀ ਪੂਰੀ ਕਰ ਸਕਣਗੇ। ਸਿੱਖਿਆ ਮੰਤਰਾਲੇ ਨੇ ਹੁਣ ਉੱਚ ਵਿੱਦਿਅਕ ਅਦਾਰਿਆਂ ਦੇ ਵਿੱਚ ਪੜ੍ਹਾਏ ਜਾਣ ਵਾਲੇ ਸਾਰੇ ਅੰਡਰ ਗ੍ਰੈਜੂਏਟ, ਯੂਜੀ ਤੇ ਪੋਸਟ ਗ੍ਰੈਜੂਏਟ, ਜਿਹਨੂੰ ਆਪਾਂ ਪੀਜੀ ਕਹਿੰਦੇ ਆ, ਇਹਦੇ ਜਿਹੜੇ ਕੋਰਸ ਨੇ, ਤਾਂ ਕੋਰਸਾਂ ਦੀਆਂ ਪ੍ਰਮੁੱਖ ਕਿਤਾਬਾਂ ਨੂੰ ਬਾਈ ਭਾਰਤੀ ਭਾਸ਼ਾਵਾਂ 'ਚ ਅਨੁਵਾਦ ਕਰਕੇ ਡਿਜੀਟਲ ਰੂਪ ਦੇ ਨਾਲ ਮੁਹੱਈਆ ਕਰਵਾਉਣ ਦਾ ਫੈਸਲਾ ਜਿਹੜਾ ਲਿਆ। ਤਾਂ ਇਸ ਤੋਂ ਬਾਅਦ ਇਸ ਦੀਆਂ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਪਹਿਲੇ ਪੜਾਅ 'ਚ ਅਨੁਵਾਦ ਕੀਤੀਆਂ ਜਾਣ ਵਾਲੀਆਂ ਕਿਤਾਬਾਂ ਦੀ ਮੈਪਿੰਗ ਦਾ ਕੰਮ ਵੀ ਜਿਹੜਾ ਪੂਰਾ ਹੋ ਚੁੱਕਿਆ ਹੈ। ਸਿੱਖਿਆ ਮੰਤਰਾਲੇ ਨੇ ਇਹ ਹੁਕਮ ਭਾਰਤੀ ਭਾਸ਼ਾ ਪੁਸਤਕ ਪ੍ਰੋਜੈਕਟ ਦੇ ਤਹਿਤ ਹੈ ਜਿਹੜੇ ਉਹ ਸ਼ੁਰੂ ਕੀਤੀ ਹੈ। ਇਹਦਾ ਮਕਸਦ ਅਗਲੇ ਤਿੰਨ ਸਾਲਾਂ 'ਚ ਯੂਨੀਵਰਸਿਟੀਆਂ ਦੇ ਸਮੇਤ ਦੇਸ਼ ਭਰ ਦੇ ਉੱਚ ਵਿੱਦਿਅਕ ਅਦਾਰਿਆਂ 'ਚ ਪੜ੍ਹਾਏ ਜਾ ਰਹੇ ਕੋਰਸਾਂ ਦੀਆਂ ਕਿਤਾਬਾਂ ਨੂੰ ਭਾਰਤੀ ਭਾਸ਼ਾਵਾਂ 'ਚ ਅਨੁਵਾਦ ਕਰਕੇ ਡਿਜੀਟਲ ਤਰੀਕੇ ਨਾਲ ਮੁਹੱਈਆ ਕਰਵਾਉਣਾ ਹੈ। ਮੰਤਰਾਲੇ ਦੇ ਮੁਤਾਬਕ ਇਸ ਪ੍ਰੋਜੈਕਟ ਦੇ ਤਹਿਤ ਹੁਣ ਤੱਕ ਕਰੀਬ ਚਾਰ ਸੌ ਪ੍ਰੋਗਰਾਮਾਂ ਨਾਲ ਜੁੜੇ ਸੱਠ ਹਜ਼ਾਰ ਕੋਰਸਾਂ ਦੀ ਢਾਈ ਲੱਖ ਕਿਤਾਬਾਂ ਦੀ ਪਛਾਣ ਜਿਹੜੀ ਕੀਤੀ ਗਈ ਹੈ। ਇਹਦੀ ਸ਼ੁਰੂਆਤ ਸਭ ਤੋਂ ਪਹਿਲਾਂ ਉਹਨਾਂ ਕੋਰਸਾਂ ਤੇ ਭਾਸ਼ਾ ਦੇ ਵਿੱਚ ਕੀਤੀ ਜਾਊਗੀ ਜਿਨ੍ਹਾਂ ਦੀ ਮੰਗ ਸੂਬਿਆਂ ਦੇ ਵੱਲੋਂ ਪਹਿਲਾਂ ਆਊਗੀ। ਯਾਨੀ ਕਿ ਜੇਕਰ ਕਿਸੇ ਨੇ ਸਭ ਤੋਂ ਪਹਿਲਾਂ ਮਨੀਪੁਰ ਤੋਂ ਕਿਸੇ ਕੋਰਸ ਦੀਆਂ ਕਿਤਾਬਾਂ ਨੂੰ ਪਹਿਲਾਂ ਮਨੀਪੁਰੀ ਭਾਸ਼ਾ 'ਚ ਅਨੁਵਾਦ ਕਰਨ ਦੀ ਬੇਨਤੀ ਕੀਤੀ, ਤਾਂ ਪਹਿਲਾਂ ਉਸ ਕੋਰਸ ਦੀਆਂ ਕਿਤਾਬਾਂ ਦਾ ਮਨੀਪੁਰ ਭਾਸ਼ਾ ਦੇ ਵਿੱਚ ਅਨੁਵਾਦ ਹੈ ਜਿਹੜਾ ਉਹ ਕੀਤਾ ਜਾਊਗਾ। ਬਾਅਦ ਦੇ ਵਿੱਚ ਉਸ ਦਾ ਅਨੁਵਾਦ ਦੂਜੀਆਂ ਭਾਰਤੀ ਭਾਸ਼ਾਵਾਂ ਦੇ ਵਿੱਚ ਹੈ ਜਿਹੜਾ ਹੋ ਜਾਵੇਗਾ। ਤਾਂ ਇੱਕ ਸਿੱਖਿਆ ਲਈ ਚੰਗਾ ਫੈਸਲਾ, ਚੰਗਾ ਕਦਮ ਹੈ ਜਿਹੜਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਕਈ ਵਿਦਿਆਰਥੀ ਹੁੰਦੇ ਨੇ ਜਿਨ੍ਹਾਂ ਨੂੰ ਭਾਸ਼ਾ ਦੀ ਦਿੱਕਤ ਹੈ ਜਿਹੜੀ ਆਉਂਦੀ ਹੈ, ਉਹ ਭਾਸ਼ਾ ਜਿਹੜੀ ਉਹ ਸਮਝ ਨਹੀਂ ਸਕਦੇ। ਤਾਂ ਹੁਣ ਬਾਈ ਆਪਣੇ ਭਾਰਤੀ ਜਿਹੜੀਆਂ ਭਾਸ਼ਾਵਾਂ ਨੇ, ਜੋ ਵੀ ਤੁਸੀਂ ਬੁੱਕਸ ਜਿਹੜੀ ਲੈਣੀ ਚਾਹੋਗੇ, ਜਿਹੜੀ ਵੀ ਭਾਸ਼ਾ ਦੇ ਵਿੱਚ ਪੜ੍ਹਨੀ ਚਾਹੋਗੇ, ਉਹ ਤੁਹਾਨੂੰ ਅਵੇਲੇਬਲ ਹੈ ਜਿਹੜੀ ਹੋ ਜਾਊਗੀ। ਜਿਹਨੇ ਪਹਿਲਾਂ ਇਹ ਹੁਕਮ ਦੇਤਾ, ਬੇਨਤੀ, ਅਰਜੀ ਬੇਨਤੀ ਦੇਤੀ ਕਿ ਸਾਨੂੰ ਆਹ ਭਾਸ਼ਾ ਦੇ ਵਿੱਚ ਬੁੱਕਸ ਚਾਹੀਦੀ ਹੈ, ਉਹਨਾਂ ਦੀ ਪਹਿਲ ਹੈ ਜਿਹੜੀ ਹੋਵੇਗੀ। ਫਿਲਹਾਲ ਹੁਣ ਤੱਕ ਦੀ ਇਹ ਜਿਹੜੀ ਅਪਡੇਟ ਆਈ ਹੈ, ਬਾਕੀ ਅੱਗੇ ਜੋ ਅਪਡੇਟਸ ਆਉਣਗੀਆਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।